ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਫੈਬਰਿਕ ਲੈ ਕੇ ਆਏ, ਬਹੁਤ ਸੋਹਣਾ ਹੈ ਔਰ ਇਹਦੀ ਪ੍ਰਿੰਟਿੰਗ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ, ਸੀਕੁਐਂਸ ਵਰਕ ਕੀਤਾ ਹੋਇਆ। ਹਮੇਸ਼ਾ ਆਪਾਂ ਆਰੀ ਵਰਕ ਦਾ ਵਰਕ ਵਾਲੇ ਫੈਬਰਿਕ ਲੈ ਕੇ ਆਉਂਦੇ ਆ, ਇਹ ਹੁਣ ਸੀਕੁਐਂਸ ਵਰਕ ਕੀਤਾ ਹੋਇਆ। ਬਹੁਤ ਸੋਹਣੀ ਸ਼ਰਟ ਬਣੀ ਹੋਈ ਆ। 2.5 ਮੀਟਰ ਸ਼ਰਟ ਲੈ ਸਕਦੇ ਹੋ, ਪਲੇਨ ਬਾਟਮ ਵੀ ਤੁਸੀਂ ਨਾਲ ਲੈ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ। ਔਰ ਇਹਨਾਂ ਦੇ ਨਾਲ ਪਲੇਨ ਬਾਟਮ ਦੇ ਕਲਰ ਆਪਾਂ ਨਾਲ ਅਲੱਗ-ਅਲੱਗ ਮੈਚਿੰਗ ਕੀਤੀ ਹੋਏ ਨੇ, ਜਿਵੇਂ ਕਲਰ ਦੀ ਤੁਸੀਂ ਚਾਹੋ ਉਸੇ ਕਲਰ ਦੀ ਲਗਵਾ ਸਕਦੇ ਹੋ। ਔਰ ਫੈਬਰਿਕ ਬਹੁਤ ਸੋਹਣਾ, ਅੱਜ ਕੱਲ੍ਹ ਇਹਨਾਂ ਦਾ ਬਹੁਤ ਟ੍ਰੈਂਡ ਹੈਗਾ। ਜਿਵੇਂ ਤੁਸੀਂ ਜਾਗੋ ਵਾਸਤੇ ਸ਼ਰਟ ਬਣਾਓ ਤੇ ਨਾਲ ਫੈਬਰਿਕ ਪਲੇਨ ਤੇ ਤੁਸੀਂ ਲਹਿੰਗਾ ਬਣਾ ਸਕਦੇ ਹੋ, ਸ਼ਰਾਰਾ ਗਰਾਰਾ ਬਣਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣ ਜਾਂਦਾ ਹੈ। ਔਰ ਇਹਨਾਂ ਦੇ ਨਾਲ ਦੁਪੱਟੇ ਤੁਸੀਂ ਲੈਸ ਲਾ ਕੇ ਟਾਈ ਅਪ ਕਰ ਸਕਦੇ ਹੋ। ਬਹੁਤ ਹੀ ਸੋਹਣੇ ਡਿਜ਼ਾਈਨਰ ਸੂਟਸ ਨੇ। ਔਰ ਜਿਹੜੇ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਖਾਦੀ ਕਾਟਨ ਦੇ ਵਿੱਚ ਬਣੇ ਹੋਏ ਸੂਟ ਨੇ। ਇਹਨਾਂ ਦੇ ਲਾਈਟ ਸੀ ਡਿਜੀਟਲ ਪ੍ਰਿੰਟਿੰਗ ਕੀਤੀ ਹੋਈ ਹੈ, ਜੋ ਬਹੁਤ ਸੋਹਣੀ ਲੱਗਦੀ ਹੈ। ਆਲ ਓਵਰ 5 ਮੀਟਰ ਸੂਟ ਹੋਊਗਾ, ਪ੍ਰਾਈਸ ਬਿਲਕੁਲ ਜੈਨੂਅਨ ਹੋਣਗੇ। ਔਰ ਇਹਨਾਂ ਦੇ ਪ੍ਰਿੰਟ ਦੇ ਉੱਪਰ ਜੇ ਤੁਸੀਂ ਲੈਸ ਲਾ ਕੇ ਇਹਨੂੰ ਸਟਿਚ ਕਰ ਦਿਓ ਤਾਂ ਬਹੁਤ ਜ਼ਿਆਦਾ ਸੋਹਣੇ ਬਣ ਜਾਂਦੇ ਨੇ। ਔਰ ਇਹਨਾਂ ਦੇ ਸੂਟਾਂ ਦੇ ਕਲਰ ਵੀ ਸਰਦਾਰੀ ਸਿੰਪਲ ਸੋਬਰ ਜਿਹੇ ਸੂਟਸ ਜਿਵੇਂ ਹੁੰਦੇ ਨੇ। ਇਹਨਾਂ ਨਾਲ ਦੁਪੱਟੇ ਜਿਹੜੇ ਮਲ ਕਾਟਨ ਦੇ ਆਉਣਗੇ, ਬਿਲਕੁਲ ਡਿਫਰੈਂਟ ਸਟਾਈਲ ਦੇ ਵਿੱਚ ਸਰਦਾਰੀ ਸੂਟ ਹੁੰਦੇ ਨੇ ਇਹ। ਔਰ ਇਹ ਪਾਏ ਹੋਏ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਸੋ ਜਿਹੜਾ ਸੂਟ ਪਸੰਦ ਆਉਂਦਾ, ਤੁਸੀਂ WhatsApp ਤੇ ਮੈਸੇਜ।